ਇੱਕ ਦੂਜੇ ਨੂੰ ਪਤਾ ਲੱਗ ਗਿਆ ਕਿ ਇੱਕ ਦੂਜੇ ਦੇ ਦਿਲ ਦੇ ਵਿੱਚ ਇੱਕ ਦੂਜੇ ਦੀ ਰੂਹ ਵੱਸਦੀ ਆ। ਫਿਰ ਕਿਤੇ ਜਾ ਕੇ ਮੈਨੂੰ ਸਰਦੂਲ ਜੀ ਨੇ ਜਦੋਂ ਥੋੜ੍ਹਾ ਜਿਹਾ ਪਤਾ ਲੱਗਿਆ ਨਾ, ਪਰਦਾ ਖੁੱਲ੍ਹਿਆ ਵਾਲਾ, ਫਿਰ ਸਰਦੂਲ ਜੀ ਨੇ ਦੱਸਿਆ ਵੀ ਜਿੱਦਣ ਤੁਹਾਨੂੰ ਮੈਂ ਪਹਿਲੀ ਵਾਰੀ ਦੇਖਿਆ ਸੀ, ਕਹਿੰਦੇ ਤੈਨੂੰ ਮੈਂ ਦੇਖਦੇ ਸਾਰ ਇੱਦਾਂ ਲੱਗਿਆ ਵੀ ਮੇਰਾ ਕੁਛ ਗੁਆਚਿਆ ਹੋਇਆ, ਸੇਮ ਜਿਵੇਂ ਮੈਨੂੰ ਫੀਲ ਹੋਇਆ, ਮੇਰਾ ਕੋਈ ਗੁਆਚਿਆ ਹੋਇਆ ਜੀ ਮੈਨੂੰ ਮਿਲਿਆ। ਕਹਿੰਦੇ ਜਿਵੇਂ, ਕਹਿੰਦੇ ਕੁਛ ਹੋਇਆ ਮੇਰੇ ਅੰਦਰ ਨਾ ਕੁਛ। ਜਦੋਂ ਕਹਿੰਦੇ ਆਪਾਂ ਪ੍ਰੋਗਰਾਮ ਕਰ ਲਿਆ ਤੇ ਮੈਨੂੰ ਲੱਗਿਆ ਨਹੀਂ ਕਿ ਤੂੰ ਓਪਰੀ ਆ। ਕਹਿੰਦੇ ਮੈਨੂੰ ਲੱਗਿਆ ਆਪਾਂ ਤਾਂ ਪਤਾ ਨਹੀਂ ਕਿੰਨੇ ਕੁ ਮੁੱਦਤਾਂ ਤੋਂ ਇਕੱਠੇ ਹੀ ਗਾ ਰਹੇ ਆ, ਵਜਾ ਰਹੇ ਆ। ਤੇ ਜਦੋਂ ਕਹਿੰਦੇ ਮੈਂ ਤੈਨੂੰ ਸੀ ਆਫ ਕਰਨ ਜਾ ਰਿਹਾ ਸੀ ਨਾ, ਕਹਿੰਦੇ ਮੇਰੇ ਨਾ ਹੌਲ ਪੈ ਰਹੇ ਸੀਗੇ। ਕਹਿੰਦੇ ਮੈਂ ਕਿਹਾ ਹਾਏ ਕਾਸ਼ ਇਹ ਰੁਕ ਜਵੇ, ਹਾਏ ਕਾਸ਼ ਰੁਕ ਜਵੇ। ਤੇ 4, 5, 6 ਘੰਟਿਆਂ ਦਾ ਸਾਡਾ ਮੇਲ ਸੀਗਾ ਸਾਰਾ ਉਹ। ਫਿਰ ਅਸੀਂ ਜਦੋਂ ਬੱਸ ਵਿੱਚ ਬੈਠ ਕੇ ਗਏ, ਕਹਿੰਦੇ ਮੈਂ ਵਾਪਸ ਆ ਕੇ, ਕਹਿੰਦੇ ਸਾਰੇ ਵਿਆਹ ਦੇ ਵਿੱਚ ਬਿਜ਼ੀ ਸੀਗੇ, ਤੇ ਕਹਿੰਦੇ ਮੈਂ, ਕਹਿੰਦੇ ਇੱਕਦਮ ਜਦੋਂ ਬਰਾਤ, ਕਿਉਂਕਿ ਉੱਥੇ ਸਾਈਡ ਤੇ ਜਦੋਂ ਕਿਤੇ ਜਾ ਕੇ ਇੱਕ ਪਾਸੇ ਦਾ ਛੱਤ ਤੇ ਜਾ ਕੇ ਮੈਂ ਨਾ ਕਹਿੰਦੇ ਬਹੁਤ ਰੋਇਆ। ਕਹਿੰਦੇ ਮੈਨੂੰ ਨਹੀਂ ਪਤਾ ਵੀ ਮੈਨੂੰ ਇੰਨਾ ਰੋਣਾ ਕਿਉਂ ਆ ਰਿਹਾ ਸੀਗਾ। ਕਹਿੰਦੇ ਮੈਂ ਕਿਹਾ ਵੀ ਇੰਨਾ ਰੋਣਾ ਕਿਉਂ ਆ ਰਿਹਾ, ਤੇਰੇ ਅੰਦਰ ਇੰਨਾ ਵਿਰਾਗ ਕਿਉਂ ਆ ਰਿਹਾ ਹੈ? ਤੇ ਕਹਿੰਦੇ ਪਰ ਮੈਨੂੰ ਪਤਾ ਨਹੀਂ ਸੀ ਲੱਗ ਰਿਹਾ। ਕਹਿੰਦੇ ਮੈਨੂੰ ਐਂ ਸੀ ਵੀ ਤੂੰ ਕਿਉਂ ਚਲੀ ਗਈ, ਤੈਨੂੰ ਰਹਿ ਜਾਣਾ ਚਾਹੀਦਾ ਸੀਗਾ। ਤੇ ਬਸ ਉਦੋਂ ਤੋਂ ਫਿਰ ਸਾਡੀ ਉਹ ਸ਼ੁਰੂਆਤ ਹੋ ਗਈ ਪਿਆਰ ਦੀ।